ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜਾਣਦੇ ਹੋ ਕਿ ਪੰਜਾਬ ਵਿੱਚ ਨਸ਼ਿਆਂ ਦੀ ਸਮੱਸਿਆ ਜਿਹੜੀ ਬੜਾ ਵਿਕਰਾਲ ਰੂਪ ਧਾਰਨ ਕਰ ਚੁੱਕੀ ਹੈ, ਜਿੱਥੇ ਸਰਕਾਰਾਂ ਵੀ ਆਪਣਾ ਇਹਦੇ ਵਿੱਚ ਰੋਲ ਅਦਾ ਕਰ ਰਹੀਆਂ ਹਨ, ਉਹਨਾਂ ਦਾ ਕਿੰਨਾ ਕੁ ਫਾਇਦਾ ਹੈ ਆਪ ਸਾਰੇ ਜਾਣਦੇ ਹੋ। ਤੇ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਈਏ ਤਾਂ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾ ਸਕੇ। ਇਹਦੇ ਵਿੱਚ ਆਪਾਂ ਆਯੁਰ ਜੀਵਨ ਆਯੁਰਵੈਦਿਕ ਰਿਸਰਚ ਸੈਂਟਰ ਵੱਲੋਂ ਅਤੇ ਨਾਲ ਦਲ ਖਾਲਸਾ ਦੇ ਸਹਿਯੋਗ ਦੇ ਨਾਲ ਅਸੀਂ ਇਹ ਆਯੁਰਵੈਦਿਕ ਤਰੀਕੇ ਦੇ ਨਾਲ ਜਿਹੜੀ ਨਸ਼ਿਆਂ ਦੀ ਸਮੱਸਿਆ ਨੂੰ ਠੱਲ੍ਹ ਪਾਉਣ ਦੀ ਜਿਹੜੀ ਲਹਿਰ ਚੱਲ ਰਹੀ ਹੈ, ਉਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਾਂ। ਤੇ ਸਾਡੇ ਜਿਹੜੇ ਦੋ ਇੱਥੇ ਯੂਨਿਟ ਚੱਲ ਰਹੇ, ਆਪਣੇ ਆਫਿਸ ਚੱਲ ਰਹੇ, ਇੱਕ ਹੁਸ਼ਿਆਰਪੁਰ ਵਿਖੇ ਅੱਡੇ ਦੇ ਬਿਲਕੁਲ ਨਜ਼ਦੀਕ ਹੈਗਾ ਤੇ ਇੱਕ ਟਾਂਡੇ ਜਾਜਾ ਬਾਈਪਾਸ ਤੇ ਹੈ, ਜਿੱਥੇ ਤੁਸੀਂ ਆ ਕੇ ਆਪਣਾ ਸਾਰੀ ਹਿਸਟਰੀ ਦੱਸ ਕੇ ਆਯੁਰਵੈਦਿਕ ਦਵਾ ਦਾ ਜਿਹੜਾ ਤੁਸੀਂ ਲੈ ਸਕਦੇ ਹੋ, ਜਿਹੜੀ ਕਿ ਬਹੁਤ ਹੀ ਕੰਟਰੋਲ ਰੇਟ ਦੇ ਵਿੱਚ ਦਿੱਤੀ ਜਾਂਦੀ ਹੈ। ਤੇ 20 ਸਾਲ ਦੇ ਜਿਹੜੇ ਬੱਚੇ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਆ, ਉਹਨਾਂ ਨੂੰ ਜਿਹੜਾ ਪੂਰਾ ਆਪਣਾ ਹੈਗਾ ਕੋਰਸ ਉਹ ਫ੍ਰੀ ਦਿੱਤਾ ਜਾਂਦਾ। ਤੇ ਬਾਕੀ ਜਿਹੜੇ ਆ ਹੁਸ਼ਿਆਰਪੁਰ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਜਗ੍ਹਾ ਜਗ੍ਹਾ ਗੁਰੂ ਘਰਾਂ ਦੇ ਵਿੱਚ ਕੈਂਪ ਲਗਾਏ ਜਾਂਦੇ ਨੇ, ਜਿੱਥੇ ਸਾਰਿਆਂ ਮਰੀਜ਼ਾਂ ਨੂੰ ਜਿਹੜੇ ਆਪਣਾ ਇਹ ਲੋੜਵੰਦ ਹੈਗੇ ਆ, ਜਿਹੜੇ ਛੱਡਣਾ ਚਾਹੁੰਦੇ ਆ ਨਸ਼ਾ, ਉਹਨਾਂ ਨੂੰ 4-5 ਦਿਨ ਦੀ ਦਵਾਈ ਫ੍ਰੀ ਦਿੱਤੀ ਜਾਂਦੀ ਹੈ ਤਾਂ ਕਿ ਉਹ ਖਾ ਕੇ ਆਪਣਾ ਉਹਦਾ ਅਸਰ ਦੇਖ ਸਕਣ। ਤੇ ਇਹ ਜਿਹੜੀ ਦਵਾਈ ਆਯੁਰਵੈਦਿਕ ਹੈਗੀ ਆ, ਬਹੁਤ ਹੀ ਅੱਛਾ ਫਾਰਮੂਲਾ ਹੈ, ਬਹੁਤ ਹੀ ਵਧੀਆ ਫਾਰਮੂਲਾ ਹੈ, ਤੁਰੰਤ ਅਸਰ ਕਰਦੀ ਹੈ ਔਰ ਤੁਹਾਨੂੰ ਕੋਈ ਤੋੜ ਜਾਂ ਕੋਈ ਕਮਜ਼ੋਰੀ ਫੀਲ ਨਹੀਂ ਹੋਊਗੀ। ਅਸੀਂ ਤੁਹਾਡਾ ਸਹਿਯੋਗ ਕਰਨ ਲਈ ਬਿਲਕੁਲ ਤਿਆਰ ਹਾਂ। ਤੁਸੀਂ ਆਓ, ਸੰਗ ਸ਼ਰਮ ਛੱਡ ਕੇ ਸਾਨੂੰ ਮਿਲੋ, ਆਪਣੀ ਹਿਸਟਰੀ ਦੱਸੋ ਤੇ ਅਸੀਂ ਤੁਹਾਡਾ ਹੱਥ ਫੜਨ ਨੂੰ ਤਿਆਰ ਹਾਂ। ਹੋਰ ਵੀ ਕਿਸੇ ਲੋੜਵੰਦ ਨੂੰ ਜ਼ਰੂਰਤ ਹੋਵੇ, ਆਪਾਂ ਦਵਾਈ ਦੀ ਕਮੀ ਨਹੀਂ ਆਉਣ ਦਿੰਦੇ। ਹਰ ਇੱਕ ਨੂੰ ਜਿਹੜਾ ਪੂਰਾ ਮੌਕਾ ਦਿੰਦੇ ਹਾਂ ਕਿ ਤਾਂ ਕਿ ਉਸ ਦਲਦਲ ਚੋਂ ਨਿਕਲ ਸਕੇ। ਤੇ ਸਾਨੂੰ ਸੇਵਾ ਦਾ ਮੌਕਾ ਦਿਓ ਤੁਸੀਂ ਵੀ ਜ਼ਰੂਰ ਹੋ। ਸਾਰੇ ਰਲ ਮਿਲ ਕੇ ਜਿਹੜੇ ਹੋਰ ਵੀ ਮੇਰੇ ਵੀਰ ਸੁਣਦੇ, ਉਹਨਾਂ ਦੇ ਦਾਇਰੇ ਦੇ ਵਿੱਚ ਕੋਈ ਇਹੋ ਜਿਹੇ ਬੱਚੇ ਹੋਣ ਜਿਹੜੇ ਛੱਡਣਾ ਚਾਹੁੰਦੇ ਹੋਣ, ਨਸ਼ੇ 'ਤੇ ਫਸੇ ਹੋਣ, ਉਹ ਵੀ ਜ਼ਰੂਰ ਸੰਪਰਕ ਕਰਨ। ਤੇ ਤੁਸੀਂ ਸਾਡੇ ਇਸ ਜਿਹੜੀ ਲਹਿਰ ਅਸੀਂ ਚਲਾਈ ਹੈਗੀ ਨਸ਼ੇ ਦੇ ਵਿਰੁੱਧ, ਦਲ ਖਾਲਸਾ ਜਥੇਬੰਦੀ ਦੇ ਸਹਿਯੋਗ ਦੇ ਨਾਲ ਆਪਾਂ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦਾ ਤਹੱਈਆ ਕੀਤਾ ਹੈ, ਤੇ ਉਹਦੇ ਵਿੱਚ ਸਾਡਾ ਸਹਿਯੋਗ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।